ਪਿਛਲੇ ਸਾਲ ਜਦ ਇੱਕ ਮੁਸਲਿਮ ਵਿਦਵਾਨ ਦਾਸ ਦੇ ਨਾਲ ਸੀ ਟੋਰਾਂਟੋ 'ਚ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਉਹ ਹੈਰਾਨ ਹੋਇਆ ਕਿਉਂਕਿ ਉਹ ਸਵੇਰੇ ਸਿਰਫ ਉਜ਼ੂ ਕਰਦਾ ਸੀ, ਹੱਥ ਮੂੰਹ ਧੋਂਦਾ ਸੀ ਤੇ ਨਮਾਜ਼ ਪੜ੍ਹ ਲੈਂਦਾ ਸੀ। ਮੈਨੂੰ ਕਹਿਣ ਵੀ ਲੱਗਾ, ਮੈਂ ਤੁਹਾਡੇ ਕਮਰੇ 'ਚ ਨਮਾਜ਼ ਪੜ੍ਹਾਂ, ਤੁਹਾਨੂੰ ਇਤਰਾਜ਼ ਤੇ ਨਹੀਂ? ਮੈਂ ਕਿਹਾ ਇਤਰਾਜ਼ ਕਾਹਦਾ, ਤੂੰ ਰੱਬ ਦਾ ਨਾਂ ਲੈਣਾ ਲੈ। ਗਿਆਨੀ ਬਲਵਿੰਦਰ ਸਿੰਘ ਜੀ ਵੀ ਉਹਨਾਂ ਦੇ ਨਾਲ ਸਨ, ਇੱਕ ਦੋ ਸੱਜਣ ਹੋਰ ਵੀ ਦਾਸ ਦੇ ਨਾਲ ਸਨ। ਅਸੀਂ ਠਹਿਰੇ ਹੋਏ ਦੋ ਤਿੰਨ ਕਮਰੇ ਨਾਲ ਨਾਲ, ਪਰ ਉਹ ਮੇਰੇ ਕਮਰੇ ਸੀ ਉੱਥੇ। ਮੈਨੂੰ ਕਹਿਣ ਲੱਗਾ, ਰੋਜ਼ ਇਸ਼ਨਾਨ ਕਰਦੇ ਹੋ? ਮੈਂ ਕਿਹਾ ਸਾਰਾ ਸਿੱਖ ਜਗਤ, ਭਾਰਤੀ ਪੁਰਾਣੀ ਤਹਿਜ਼ੀਬ, ਰੋਜ਼ ਇਸ਼ਨਾਨ। ਹੱਦ ਹੋ ਗਈ। ਕਹਿੰਦਾ ਅੱਛਾ, ਮੈਂ ਕੱਲ ਵਜ਼ੂ ਦੀ ਥਾਂ ਤੇ ਇਸ਼ਨਾਨ ਕਰਕੇ ਦੇਖਾਂ। ਇੱਕ ਦਿਨ ਉਸਨੇ ਕੀਤਾ, ਯਕੀਨ ਜਾਣੋ ਫਿਰ ਗਿਆਨੀ ਬਲਵਿੰਦਰ ਸਿੰਘ ਨੂੰ ਕਹਿਣ ਲੱਗਾ, ਇਹ ਤੁਹਾਡੇ ਕੋਲੇ ਫਾਲਤੂ ਕੱਪੜੇ ਹੋਣ ਤੇ ਮੈਨੂੰ ਵੀ ਦਿਓ, ਮੈਂ ਇਸ਼ਨਾਨ ਕਰਿਆ ਕਰਾਂ। ਪਾਓ ਕਛਹਿਰਾ ਇਤਿਆਦਿ ਇਹਨਾਂ ਨੇ ਦੇ ਦਿੱਤਾ। ਤੇ ਜਦ ਰੋਜ਼ ਇਸ਼ਨਾਨ ਕਰਨ ਲੱਗਾ, ਕਹਿਣ ਲੱਗਾ, ਗਿਆਨੀ ਜੀ ਅੱਧਾ ਸਿੱਖ ਤੇ ਤੁਸੀਂ ਮੈਨੂੰ ਬਣਾ ਦਿੱਤਾ। ਕਹਿੰਦਾ ਬੜਾ ਆਨੰਦ ਆਉਂਦਾ ਤੇ ਇਸ਼ਨਾਨ ਕਰਕੇ ਨਮਾਜ਼ ਪੜ੍ਹੀਏ, ਤਾਜ਼ਗੀ ਬੜੀ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ।